ਅਸੀਂ ਇਹ ਇੱਕ ਹਫ਼ਤਾ ਲਾਇਆ ਸੀਗਾ ਜੀ। ਪਿਛਲੇ ਐਤਵਾਰ ਲੱਗੇ ਸੀਗੇ ਤੇ ਇਸ ਐਤਵਾਰ ਅਸੀਂ ਕੰਪਲੀਟ ਕਰ ਲਿਆ ਸੀ। ਟਾਰਗੇਟ ਸੌ ਕਿਸ਼ਤੀਆਂ ਬਣਾਉਣਾ ਸੀਗਾ, ਇੱਕ ਵੱਡਾ ਬੇੜਾ ਬਣਾਉਣਾ ਸੀਗਾ ਤੇ ਹੋ ਗਿਆ ਸੀਗਾ ਪੂਰਾ। ਇਹ ਸੱਤਰ ਅੱਸੀ ਵਰਕਰ ਲੱਗੇ ਸੀਗੇ, ਪਰ ਵਰਕਰਾਂ ਨੇ ਯਾਨੀ ਕਿ ਕਾਫੀ ਮੁਸ਼ੱਕਤ ਕੀਤੀ। ਜਿੱਦਣ ਦਾ ਉਹਨਾਂ ਨੂੰ ਕਿਹਾ ਸੀ ਕਿ ਆਪਾਂ ਆਹ ਕੰਮ ਕਰਨਾ ਹੈਗਾ ਵਾ, ਵੈਸੇ ਵਰਕਰਾਂ ਦੀ ਬਹੁਤ ਵੱਡੀ ਦੇਣ ਹੈਗੀ ਆ। ਪੰਜਾਬ ਦੀ ਪੋਟੈਂਸ਼ੀਅਲ ਹੀ ਇਹ ਹੈਗੀ ਆ ਕਿ ਜਿਹੜੀ ਇਹ ਕੰਮ ਕਰ ਸਕਦੀ ਆ ਤੇ ਇਹਨਾਂ ਤੋਂ ਇਲਾਵਾ ਕਰ ਵੀ ਨਹੀਂ ਸਕਦਾ। ਸਰਕਾਰਾਂ ਨੂੰ ਆਪਾਂ ਕਹਿੰਦੇ, ਪ੍ਰਸ਼ਾਸਨ, ਕਈ ਵਾਰੀ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਆ, ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਤਹਿ ਦਿਲੋਂ ਨਿਭਾਈ ਜੀ ਨੌਜਵਾਨਾਂ ਨੇ।
ਪੰਜਾਬ ਵਸਦਾ ਗੁਰਾਂ ਦੇ ਨਾਂ, ਸਦੀਆਂ ਤੋਂ ਮੁਸੀਬਤਾਂ ਦਾ ਸਾਹਮਣਾ ਕਰਦਾ ਆ ਰਿਹਾ ਪੰਜਾਬ, ਤੇ ਤੇਈ ਦੇ ਵਿੱਚ ਵੀ ਹੜ੍ਹ ਆਏ ਸਨ ਤੇ ਹੁਣ ਵੀ ਹੜ੍ਹਾਂ ਦੀ ਮਾਰ ਝੱਲ ਰਿਹਾ। ਤੇ ਅਸੀਂ ਅੱਜ ਉਹ ਸ਼ਖਸੀਅਤ ਨਾਲ ਰੂਬਰੂ ਹੋ ਰਹੇ ਹਾਂ ਜਿਨ੍ਹਾਂ ਨੇ ਆਪਣੇ ਕਮਾਈ ਚੋਂ, ਨੇਕ ਕਮਾਈ ਚੋਂ ਹੜ੍ਹਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੌ ਬੇੜੀਆਂ ਦਾ ਉਪਰਾਲਾ ਕੀਤਾ ਤੇ ਨਾਂ ਹੈ ਸਰਦਾਰ ਪ੍ਰਿਤਪਾਲ ਸਿੰਘ ਹੰਸਪਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਿਤਪਾਲ ਜੀ, ਅੱਜ ਬਹੁਤ ਖੁਸ਼ੀ ਹੋਈ ਕਿ ਤੁਹਾਨੂੰ ਮੈਸੇਜ ਆਇਆ ਸੀਐਮ ਸਾਹਿਬ ਦਾ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਨੂੰ ਤੇ ਇੱਕ ਗੱਲ ਦੀ ਖੁਸ਼ੀ ਬਹੁਤ ਹੋਈ ਆ ਕਿ ਯਾਨੀ ਕਿ ਹਸਪੀਟਲ ਹਸਪੀਟਲ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਐਪਰੀਸ਼ੀਏਟ ਕੀਤਾ।
ਜੀ ਜੀ ਜੀ
ਬਾਕੀ ਇੱਕ ਗੱਲ ਮੈਂ ਦੇਖੀ ਆ, ਮਹਿਸੂਸ ਕੀਤੀ ਆ ਕਿ ਭਾਵੇਂ ਲੀਡਰ ਹੈਗੇ ਆ, ਭਾਵੇਂ ਸੀਐਮ ਹੈਗੇ ਆ, ਪਰ ਉਹਨਾਂ ਦੇ ਅੰਦਰ ਵੀ ਇਨਸਾਨ ਹੈਗਾ।
ਜੀ ਜੀ
ਹਰ ਬੰਦੇ ਦੇ ਅੰਦਰ ਇਨਸਾਨ ਹੁੰਦਾ ਵਾ।
ਜੀ।
ਤੇ ਪਰ ਮੈਂ ਉਹਨਾਂ ਨੂੰ ਇੰਨੇ ਪੋਲਾਈਟਲੀ ਗੱਲ ਕਰਦੇ ਅੱਜ ਤੱਕ ਟੀਵੀ ਤੇ ਸੁਣਿਆ ਹੀ ਨਹੀਂ ਜਿੰਨਾ ਸਾਡੇ ਨਾਲ ਕੀਤੀ ਗੱਲ।
ਜੀ ਜੀ
ਯਾਨੀ ਕਿ ਰੱਬ ਦੇ ਰੰਗਾਂ ਦਾ ਕਮਾਲ ਹੀ ਆ ਜੀ।
ਕਮਾਲ। ਤੇ ਤੁਸੀਂ ਜਿਹੜੇ ਬੇੜੇ ਬਣਾਏ, ਉਹ ਕਿੰਨੇ ਬਣਾਏ ਤੇ ਕਿੰਨੇ ਦਿਨਾਂ 'ਚ ਤਿਆਰ ਕੀਤੇ?
ਅਸੀਂ ਇਹ ਇੱਕ ਹਫ਼ਤਾ ਲਾਇਆ ਸੀਗਾ ਜੀ। ਪਿਛਲੇ ਐਤਵਾਰ ਲੱਗੇ ਸੀਗੇ ਤੇ ਇਸ ਐਤਵਾਰ ਅਸੀਂ ਕੰਪਲੀਟ ਕਰ ਲਿਆ ਸੀ। ਟਾਰਗੇਟ ਸੌ ਕਿਸ਼ਤੀਆਂ ਬਣਾਉਣਾ ਸੀਗਾ, ਇੱਕ ਵੱਡਾ ਬੇੜਾ ਬਣਾਉਣਾ ਸੀਗਾ ਤੇ ਹੋ ਗਿਆ ਸੀਗਾ ਪੂਰਾ।
ਜਿਹੜੇ ਹੜ੍ਹ ਆਏ ਆ, ਇਹਨੂੰ ਤੁਸੀਂ ਕੁਦਰਤੀ ਆਫਤ ਸਮਝਦੇ ਕਿ ਕੀ ਹੋਰ ਸਮਝਦੇ?
ਨਹੀਂ, ਇਹ ਪ੍ਰਸ਼ਾਸਨ ਨੂੰ ਪਤਾ ਵਾ ਤੇ ਜਾਂ ਆਪਣੇ ਯਾਨੀ ਕਿ ਸਿਆਸੀ ਬੰਦਿਆਂ ਨੂੰ ਪਤਾ ਵਾ।
ਹਾਂਜੀ।
ਇਹਦੇ 'ਚ ਜ਼ਿਆਦਾ ਆਪਾਂ ਨੂੰ ਤਜਰਬਾ ਹੀ ਹੈ ਨੀਗਾ ਇਸ ਗੱਲ ਦਾ, ਤਾਂ ਆਪਾਂ ਕਾਹਦੇ ਲਈ ਗੱਲ ਕਰੀਏ ਇਸ।
ਜਿਹੜੇ ਬੇੜੇ ਆ ਸੌ ਤਿਆਰ ਕੀਤੇ ਆ, ਉਹ ਕਿੰਨੇ ਦਿਨਾਂ 'ਚ ਕਰ ਲਏ ਤੇ ਕਿੰਨੇ ਵਰਕਰ ਲਾ ਕੇ ਕੀਤਾ?
ਇਹ ਸੱਤਰ ਅੱਸੀ ਵਰਕਰ ਲੱਗੇ ਸੀਗੇ, ਪਰ ਵਰਕਰਾਂ ਨੇ ਯਾਨੀ ਕਿ ਕਾਫੀ ਮੁਸ਼ੱਕਤ ਕੀਤੀ। ਜਿੱਦਣ ਦਾ ਉਹਨਾਂ ਨੂੰ ਕਿਹਾ ਸੀ ਕਿ ਆਪਾਂ ਆਹ ਕੰਮ ਕਰਨਾ ਹੈਗਾ ਵਾ, ਵੈਸੇ ਵਰਕਰਾਂ ਦੀ ਬਹੁਤ ਵੱਡੀ ਦੇਣ ਹੈਗੀ ਆ, ਉਹ ਘਰੇ ਗਏ ਨਹੀਂ।
ਸੁੱਤੇ ਨਹੀਂ, ਯਾਨੀ ਕਿ ਦੋ ਘੰਟੇ ਸੌਣਾ, ਤਿੰਨ ਘੰਟੇ ਸੌਣਾ, ਕਿਸੇ ਨੇ ਚਾਰ ਘੰਟੇ ਸੌਣਾ, ਯਾਨੀ ਕਿ ਚੱਲ ਸੋ ਚੱਲ ਹੀ ਸੀਗਾ। ਪਰ ਉਹ ਯਾਨੀ ਕਿ ਜਿੱਦਾਂ ਬੰਦੇ ਨੂੰ ਫੋਕਸ ਦਿੱਤਾ ਹੁੰਦਾ ਨਾ, ਉੱਦਾਂ ਉਹਨਾਂ ਨੇ ਕੀਤਾ ਕੰਮ।
ਜਿਹੜੇ ਅੱਜ ਬੰਨ ਬੰਨੇ ਗਏ, ਦਰਿਆ ਨੂੰ ਰੋਕ ਲਾਈ ਗਈ, ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਬਚਾਇਆ ਗਿਆ, ਉਸ 'ਚ ਨੌਜਵਾਨਾਂ ਦਾ ਕੀ ਹੱਥ?
ਨੌਜਵਾਨਾਂ ਦਾ ਹੀ ਹੱਥ ਹੈਗਾ ਜੀ, ਉਹੋ ਹੀ ਕਰ ਸਕਦੇ ਆ।
ਜੀ।
ਯਾਨੀ ਕਿ ਸਾਡੇ ਮਨ ਦੇ ਵਿੱਚ ਵੀ ਇੱਕ ਭੁਲੇਖਾ ਹੁੰਦਾ ਨਾ, ਇੱਕ ਬੱਚਿਆਂ ਆਪਦੇ ਬੱਚਿਆਂ ਪ੍ਰਤੀ ਪ੍ਰਤੀ ਵੀ ਉਹਦਾ ਰੋਸ ਯਾਰ ਇਹ ਕਰ ਕਰਦੇ ਕੱਖ ਨਹੀਂ ਹੈਗੇ, ਆਪਾਂ ਵੀ ਉਹਨਾਂ ਨੂੰ ਵੀ ਉਲਾਂਭੇ ਦੇਈ ਫੁਕਰੀਆਂ ਪੱਤੀਆਂ ਕਰਦੇ ਆ, ਪਰ ਜਦੋਂ ਭੀੜ ਪੈਂਦੀ ਤਾਂ ਕੰਮ ਉਹੀ ਬੱਚੇ ਆਉਂਦੇ ਆ।
ਰੋਜ਼ ਯਾਰ, ਹਾਂਜੀ ਜੀ ਜੀ ਹੂੰ ਬੱਚੇ ਆਉਂਦੇ।
ਯਾਨੀ ਕਿ ਉਹਨਾਂ ਨੇ ਉਹ ਭੁਲੇਖਾ ਕੱਢ ਦਿੱਤਾ ਕਿ ਸਾਡਾ ਕਿ ਇਹ ਯਾਨੀ ਕਿ ਪੰਜਾਬ ਦੀ ਪੋਟੈਂਸ਼ੀਅਲ ਹੀ ਇਹ ਹੈਗੀ ਆ ਕਿ ਜਿਹੜੀ ਇਹ ਕੰਮ ਕਰ ਸਕਦੀ ਆ, ਤੇ ਇਹਨਾਂ ਤੋਂ ਇਲਾਵਾ ਕਰ ਵੀ ਨਹੀਂ ਸਕਦਾ। ਸਰਕਾਰਾਂ ਨੂੰ ਆਪਾਂ ਕਹਿੰਦੇ, ਪ੍ਰਸ਼ਾਸਨ, ਕਈ ਵਾਰੀ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਆ, ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਤਹਿ ਦਿਲੋਂ ਨਿਭਾਈ ਜੀ ਨੌਜਵਾਨਾਂ ਨੇ।
ਹੂੰ ਸਰ, ਵੀਹ ਸੌ ਤੇਈ ਦੇ ਵਿੱਚ ਹੜ੍ਹ ਆਇਆ, ਤੁਸੀਂ ਬੜਾ ਵੱਡਾ ਬੇੜਾ ਬਣਾ ਕੇ ਦਿੱਤਾ ਹੈ, ਮੈਂ ਵੀ ਉੱਥੇ ਸੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਉਹ ਵੀ ਰੱਬੀ ਬਣਿਆ, ਯਾਨੀ ਕਿ ਇਹਨਾਂ ਐਵੇਂ ਕਹੀਏ ਕਿ ਕੋਈ ਫੁਰਨਾ ਏਦਾਂ ਆਇਆ ਕਿ ਯਾਨੀ ਕਿ ਕੋਈ ਪਲੈਨਡ ਕੀਤਾ ਕੰਮ, ਉਹ ਕੁਛ ਨਹੀਂ ਹੈਗਾ ਸੀਗਾ।
ਜੀ ਜੀ
ਤੇ ਐਡੇ ਬੰਨ ਤੇ ਉੱਦਾਂ ਹੀ ਸੁਭਾਅ ਹੀ ਗਏ ਕਿ ਯਾਨੀ ਕਿ ਆਲੀਪੁਰ ਵਾਲਾ ਬੰਨ ਵੱਜਦਾ ਪਿਆ ਸੀ ਤੇ ਤੁਰੇ ਜਾਂਦੇ ਸੀ ਤੇ ਸਾਹਮਣੇ ਰਾਣਾ ਇੰਦਰ ਪ੍ਰਤਾਪ ਆਉਣ ਡਿਆ ਸੀਗਾ।
ਜੀ ਜੀ।
ਤੇ ਯਾਨੀ ਕਿ ਮੈਂ ਸਿਆਸੀ ਤੌਰ ਤੇ ਕਈ ਵਾਰੀ ਨਾ ਕਿਤੇ ਇਹ ਨਾ ਸਮਝਣ ਕਿ ਮੈਂ ਸਿਆਸੀ ਤੌਰ ਤੇ ਉਹਨਾਂ ਦਾ ਨਾਂ ਲੈ ਰਿਹਾ, ਆਪਾਂ ਤਾਂ ਇੱਕ ਚੰਗੇ ਇਨਸਾਨ ਦੀ ਗੱਲ ਕਰ ਰਹੇ ਹਾਂ।
ਜੀ ਨਹੀਂ ਨਹੀਂ, ਹਾਂਜੀ ਹਾਂਜੀ ਜੀ
ਇਨਸਾਨੀਅਤ ਦੇ ਤੌਰ ਤੇ ਯਾਨੀ ਕਿ ਉਹ ਬੰਦਾ ਐਜ਼ ਏ ਗੁੱਡ ਮੈਨ ਹੈਗਾ, ਭਾਵੇਂ ਜੋ ਮਰਜ਼ੀ ਪਾਰਟੀ ਬਾਜੀ ਹੋਵੇ, ਪਰ ਇਨਸਾਨੀ ਇਨਸਾਨ ਵਧੀਆ ਹੈਗਾ।
ਜੀ ਹਾਂਜੀ ਜੀ।
ਉਹ ਇੱਦਾਂ ਹੀ ਆਇਆ, ਕਹਿੰਦਾ ਕਿ ਅੰਕਲ ਯਾਰ ਕੋਈ ਯਾਰ ਮਲਟੀਪਰਪਜ਼ ਜਿਹੀ ਚੀਜ਼ ਤਿਆਰ ਕਰੀਏ, ਆ ਬੰਨਾਂ 'ਤੇ ਬੜਾ ਔਖਾ ਹੁੰਦਾ ਵਾ। ਤੇ ਖੈਰ ਉਹ ਆਪ ਵੀ ਟੈਕਨੀਕਲ ਆ, ਮਾਈਂਡ ਬਹੁਤ ਹੈਗੇ ਆ ਯਾਨੀ ਕਿ। ਫਿਰ ਅਸੀਂ ਉਹ ਬੇੜਾ ਤਿਆਰ ਕੀਤਾ ਸੀ, ਉਹਦੇ ਵਿੱਚ ਆ ਜਿਹੜੇ ਦਸ ਟਨ ਵਾਲੇ ਬੈਗ ਸੈਂਟਰ ਦੇ ਵਿੱਚ ਰੱਖ ਕੇ ਲਿਜਾਣ ਦਾ ਪਲੈਨਿੰਗ ਸੀਗੀ ਕਿ ਸੁੱਟਾਂਗੇ, ਉਹਦੇ ਸੈਂਟਰ ਦੇ ਵਿੱਚ ਸ਼ਟਰ ਵਗੈਰਾ ਲਾਏ ਸੀਗੇ।
ਜੀ ਜੀ ਜੀ।
ਤੇ ਉਹ ਉਹ ਤਾਂ ਖੈਰ ਸਮਾਂ ਲੰਘ ਗਿਆ, ਪਰ ਬਾਅਦ ਚ ਦੇਖਿਆ ਤੁਸੀਂ ਵੀ ਨਾਲ ਹੀ ਸੀਗੇ, ਯਾਨੀ ਕਿ ਆ ਗੋਇੰਦਵਾਲ ਸਾਹਿਬ ਦੇ ਲਾਗੇ ਇੱਕ ਪੋਕਲੇਨ ਲਈ ਜਾਣੀ ਸੀ, ਇੱਕ ਵਿੱਚ ਰੇਤਾ ਦਾ ਟਾਪੂ ਜਿਹਾ ਬਣ ਗਿਆ ਸੀਗਾ, ਤੇ ਅਸੀਂ ਉਹ ਫਿਰ ਲੱਦ ਕੇ ਲਗਾਏ, ਉਹ ਵੀ ਕਾਰਗਰ ਸਿੱਧ ਹੋ ਗਿਆ।
ਜੀ ਜੀ। ਹਾਂਜੀ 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 ਟਾਟਾ, ਹਾਂਜੀ ਹਾਂਜੀ
ਯਾਨੀ ਕਿ ਕੁਦਰਤੀ ਹੁੰਦਾ ਨਾ, ਕੋਈ ਚੀਜ਼ ਬਣਦੀ ਹੈ ਕਿ ਜਿੱਦਾਂ ਦਾਤ ਹੀ ਹੁੰਦੀ ਆ, ਅਸੀਂ ਤਾਂ ਉਹੀ ਗੱਲ ਸਮਝਦੇ ਹਾਂ ਕਿ ਇਹਨੂੰ ਹੋਣਾ ਕੁਛ ਨਹੀਂ।
ਜੀ ਹਾਂ, ਜੀ ਜੀ
ਕਈਆਂ ਨੇ ਉਹ ਪਿੱਛੇ ਜਿਹੇ ਸੀਗਾ ਕਿ ਮੈਂ ਕਿਹਾ ਇਹ ਕਿਤੇ ਮੂੰਹੋਂ ਨਿਕਲਿਆ ਕਿ ਇਹ ਬੇੜਾ ਨਹੀਂ ਡੁੱਬ ਸਕਦਾ, ਤੇ ਉਹਦੇ 'ਚ ਕਮੈਂਟ ਕਿਤੇ ਆਉਂਦੇ ਸੀਗੇ ਕਿ ਡੁੱਬ ਤਾਂ ਸਰਦਾਰ ਜੀ ਟਾਈਟੈਨਿਕ ਵੀ ਗਿਆ ਸੀਗਾ।
ਹੂੰ ਟਾਟਾ।
ਤੇ ਮੈਂ ਕਿਹਾ ਉਹ ਮੂੰਹੋਂ ਨਿਕਲਿਆ, ਮੈਂ ਕਿਹਾ ਟਾਈਟੈਨਿਕ ਦੇ ਵਿੱਚ ਤੇ ਸਰਦਾਰ ਵੀ ਬੈਠੇ ਹੋਣੇ ਨੇ ਤੇ ਨਾ ਡੁੱਬਦਾ।
ਹਾਂਜੀ ਹਾਂਜੀ
ਤੇ ਚਲੋ, ਇਹਦੇ ਤਾਂ ਹਉਮੈ ਦੇ ਵਿੱਚ ਨਹੀਂ ਲਿਜਾਣੀ ਚਾਹੀਦੀ ਗੱਲ ਹੈ ਨਾ।
ਨਹੀਂ ਨਹੀਂ ਨਹੀਂ, ਉਹ ਮੈਂ ਨਹੀਂ, ਜੇ ਕਿਸੇ ਨੇ ਕਮੈਂਟ ਕੀਤਾ ਉਹਦਾ ਜਵਾਬ ਵੀ ਦੇਣਾ ਸਾਡਾ ਫਰਜ਼ ਹੈ।
ਨਹੀਂ, ਉਹ ਕੋਈ ਨਹੀਂ, ਉਹ ਤੇ ਹਰ ਇੱਕ ਦਾ ਆਪਣਾ ਫ- ਨੈਤਿਕ ਯਾਨੀ ਕਿ ਹੱਕ ਬਣਦਾ ਵਾ, ਯਾਨੀ ਕਿ ਬੋਲਣਾ ਵਾ, ਭਾਵੇਂ ਮਾੜਾ ਵੀ ਬੋਲਦਾ ਉਹਦਾ ਹੱਕ ਬਣਦਾ ਵਾ, ਯਾਨੀ ਕਿ ਓਪਨ ਹੈ ਨਾ ਗੱਲ।
ਜੀ
ਤੇ ਫਿਰ ਇਸ ਵਾਰੀ ਉਹਨੂੰ ਚਲਾਇਆ, ਯਾਨੀ ਕਿ ਤੇ ਪਸ਼ੂ ਵਗੈਰਾ ਕਾਫੀ ਕੱਢ ਕੇ ਲਿਆਂਦੇ, ਟਰੈਕਟਰ ਵਗੈਰਾ ਵੀ ਕੱਢ ਕੇ ਲਿਆਂਦੇ।
ਜੀ ਜੀ
ਪਰ ਇਸ ਸਾਰੇ ਐਪੀਸੋਡ ਦੇ ਵਿੱਚ ਨਾ ਸਭ ਤੋਂ ਵੱਡਾ ਜਿਹੜਾ ਰੋਲ ਹੈਗਾ ਇਹਨਾਂ ਮਸ਼ੀਨਰੀ ਨੂੰ ਚਲਾਉਣ ਵਾਲਿਆਂ ਦਾ ਹੁੰਦਾ ਵਾ। ਭਾਵੇਂ ਆਪਾਂ ਜਿੰਨੀ ਮਰਜ਼ੀ ਵੱਡੀ ਮਸ਼ੀਨਰੀ ਬਣਾ ਦਈਏ, ਪਰ ਜਿੰਨਾ ਚਿਰ ਜੇ ਜਹਾਜ਼ ਹੈਗਾ, ਜੇ ਪਾਇਲਟ ਨਾ ਪਾਇਲਟ ਨਾ ਹੋਇਆ ਤਾਂ ਜਹਾਜ਼ ਕਿਸੇ ਕੰਮ ਨਹੀਂ ਹੈਗਾ।
ਜੀ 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 ਪਾਇਲਟ ਨਹੀਂ ਚੰਗਾ ਕੰਮ
ਉੱਥੇ ਦੋ ਭਰਾ ਜਿਹੜੇ ਪਰਮਜੀਤ ਸਿੰਘ ਹੁਣੀ ਹੈਗੇ ਆ ਜਿਹਨੂੰ ਹਾਂਜੀ ਹਾਂਜੀ, ਤੇ ਉਹ ਯਾਨੀ ਕਿ ਜਿੱਦਾਂ ਵਨ ਮੈਨ ਕਹਿੰਦੇ ਆ ਨਾ ਆਰਮੀ, ਜਿਹੜਾ ਬੰਦਾ ਇਕੱਲਾ ਹੀ ਤੁਰਿਆ ਜਾਂਦਾ, ਯਾਨੀ ਕਿ ਉਹ ਬਹੁਤ ਮਿਹਨਤੀ ਆ, ਪਤਾ ਨਹੀਂ ਕੀ ਭਰਿਆ ਹੈ ਰੱਬ ਨੇ ਉਹਦੇ ਵਿੱਚ, ਯਾਨੀ ਕਿ ਬਹੁਤ ਸਿਦਕ ਭਰਿਆ ਵਾ, ਯਾਨੀ ਕਿ ਉਹਦਾ ਬਹੁਤ ਵੱਡਾ ਯੋਗਦਾਨ ਹੈਗਾ ਇਹਦੇ ਵਿੱਚ, ਯਾਨੀ ਕਿ ਨਾ ਜਿੰਨੀ ਮਿਹਨਤ ਉਹਨੇ ਕੀਤੀ ਹੈਗੀ ਆ, ਪਰਮਾਤਮਾ ਨੂੰ ਵੱਧ ਦੇਵੇ, ਅਸੀਂ ਤੇ ਇਹੀ ਦੁਆ ਕਰਦੇ ਹਾਂ ਜੀ।
ਆਲੂਪੁਰ ਵਾਲੇ। ਹਾਂਜੀ। ਜੀ, ਕੱਲਾ ਤੁਰਿਆ ਜਾਂਦਾ। ਸਿਦਕ ਬਹੁਤ ਭਰਿਆ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਵੀ ਕੀ ਕਰਨਾ ਚਾਹੀਦਾ ਆਉਣ ਵਾਲੇ ਭਵਿੱਖ 'ਚ?
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੰਮ ਕਰਨਾ ਨਾ, ਜੋਸ਼ ਦੇ ਨਾਲ ਹੋਸ਼ ਤੋਂ ਵੀ ਕੰਮ ਲੈ ਕੇ ਕਰੀਏ।
ਹੂੰ
ਯਾਨੀ ਕਿ ਇੰਨੀ ਪਾਵਰ, ਇੰਨੀ ਪੋਟੈਂਸ਼ੀਅਲ ਹੈਗੀ ਆ, ਕਿਤੇ ਚੈਨਲਾਈਜ਼ ਹੋ ਜਾਵੇ, ਸਿੱਧੀ ਲਾਈਨ ਤੇ ਚੱਲ ਪਏ ਤਾਂ ਪੰਜਾਬ ਕਿਸ ਨੂੰ ਕੋਈ ਕਮੀ ਨਹੀਂ ਹੈਗੀ ਆ।
ਹੂੰ ਹੂੰ
ਬਿਲਕੁਲ, ਯਾਨੀ ਕਿ ਯਾਨੀ ਕਿ ਰੱਬ ਰੱਬ ਵੀ ਕੋਈ ਕਮੀ ਨਹੀਂ ਛੱਡੂਗਾ। ਜਿੱਦਾਂ ਆਪਾਂ ਉੱਥੇ ਜ਼ੋਰ ਲਾਉਂਦੇ ਆ ਨਾ, ਜਿੱਥੇ ਆਪਾਂ ਕੋਈ ਕਿੱਤਾ ਕਰਦੇ ਆ ਜਾਂ ਆਪਣੇ ਘਰ ਦੇ ਕੰਮ ਕਰਦੇ, ਉੱਥੇ ਵੀ ਏਦਾਂ ਹੀ ਹਮਲਾ ਮਾਰਨਾ ਚਾਹੀਦਾ।
ਜੀ ਜੀ ਏਦਾਂ ਹੀ ਹਮਲਾ ਮਾਰ।
ਉੱਥੇ ਆਪਾਂ ਕਈ ਵਾਰੀ ਵੇਸਲੇ ਰਹਿ ਜਾਈਦਾ ਵਾ।
ਹਾਂਜੀ ਹਾਂਜੀ।
ਹਾਂਜੀ,
ਤੇ ਬੰਨਾਂ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਵੀ ਬਹੁਤ ਸੇਵਾ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਕਈ ਵਾਰੀ ਆਪਾਂ ਨਾ ਕੰਟਰੋਵਰਸੀ 'ਚ ਪੈ ਜਾਈਦਾ ਵਾ, ਆਪਾਂ ਉਹਦਾ ਯਾਨੀ ਕਿ ਕੀਤੇ ਨੂੰ ਨਹੀਂ ਜਾਣੀਦਾ ਤੇ ਜਿਹੜੀਆਂ ਗ- ਹੋਰ ਗੱਲਾਂ ਉਰੇ ਪਰੇ ਦੀਆਂ ਉਹ ਮਾਰਨ ਲੱਗ ਪਈਦੀਆਂ।
ਜੀ ਜੀ। ਕਿਤੇ ਨਹੀਂ। ਜੀ ਜੀ।
ਸੰਤ ਸਿੰਘ ਮਸਕੀਨ ਜੀ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਕਿ ਸ- ਅਸੀਂ ਸੰਤ ਹੈਗੇ ਜਾਂ ਰਾਗੀ ਜਾਂ ਢਾਡੀ ਜਾਂ ਕੋਈ, ਉਹਦੀਆਂ ਤੁਹਾਨੂੰ ਬਹੁਤ ਸੋਹਣੀਆਂ ਗੱਲਾਂ ਲੱਗਣਗੀਆਂ, ਸੁ- ਸੁਣਦੇ ਬਹੁਤ ਵਧੀਆ ਲੱਗੋਗੇ, ਕਥਾ ਬਹੁਤ ਵਧੀਆ ਲੱਗੂਗੀ, ਪਰ ਜੇ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਝਾਤ ਮਾਰੋਗੇ ਤਾਂ ਤੁਹਾਨੂੰ ਸਵਾਦ ਨਹੀਂ ਆਉਣਾ।
ਜੀ ਸਰ। ਹੂੰ ਹੂੰ ਸਵਾਲ।
ਆਪਾਂ ਨੂੰ ਉਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਉਹਨਾਂ ਦਾ ਸਤਿਕਾਰ ਕਰਨਾ, ਉਹ ਯਾਨੀ ਕਿ ਉਹਨਾਂ ਜਿੰਨਾ ਕੋਈ ਕਰ ਵੀ ਨਹੀਂ ਸਕਦਾ ਵਾ ਜੀ। ਬਿਲਕੁਲ, ਆਪਾਂ ਐਵੇਂ ਕਹੀ ਜਾਈਏ ਜੋ।
ਜੀ, ਇਹ ਸਨ ਸਰਦਾਰ ਪ੍ਰਿਤਪਾਲ ਸਿੰਘ ਜੀ ਹੰਸਪਾਲ ਜੀ, ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਮੁਸੀਬਤ ਵੇਲੇ ਆਪਣਾ ਬੜਾ ਵੱਡਾ ਯੋਗਦਾਨ ਯੋਗਦਾਨ ਪਾਇਆ। ਮੈਂ ਗੁਰਦੇਵ ਸਿੰਘ ਭੱਟੀ, ਕੈਮਰਾਮੈਨ ਇੰਦਰਜੀਤ ਸਿੰਘ, ਕਪੂਰਥਲਾ।